ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ, ਉਹਦੀ ਪ੍ਰਕਿਰਿਆ ਚੱਲ ਰਹੀ ਹੈ। ਪਰ ਫੈਸਲਾ ਤੇ ਕੋਈ ਹੋਇਆ ਨਹੀਂ, ਐਲਾਨ ਬਹੁਤ ਹੋਏ, ਕਿਉਂਕਿ ਚੋਣਾਂ ਤਾਂ ਪੰਚਾਇਤਾਂ ਦੀਆਂ ਪਹਿਲਾਂ ਵੀ ਨਿੱਜੀ ਤੌਰ ਦੇ ਉੱਤੇ ਪਾਰਟੀਆਂ ਦੇ ਸਿੰਬਲ ਤੋਂ ਬਿਨਾਂ ਹੀ ਹੁੰਦੀਆਂ ਸੀ। ਤੇ ਐਡੇ ਵੱਡੇ ਐਲਾਨ ਜਿਹੜੇ ਹੋਏ ਸੀ, ਉਹਨਾਂ ਦੇ ਵਿੱਚੋਂ ਅਸੀਂ ਤਾਂ ਸੋਚਦੇ ਸੀ ਕਿ ਕੋਈ ਸਿਸਟਮ ਨੂੰ ਇੰਪਰੂਵ ਕਰਨ ਵਾਸਤੇ, ਸੁਧਾਰਨ ਵਾਸਤੇ ਕੋਈ ਵੱਡਾ ਕੰਮ ਹੁੰਦਾ, ਪਰ ਅੱਜ ਜੋ ਤਰਾਹ ਤਰਾਹ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਚੋਣ ਧਾਂਦਲੀਆਂ ਦੀ ਮੱਚੀ ਹੋਈ ਹੈ, ਹਾਲੇ ਪਹਿਲੀ ਸਟੇਜ ਹੈ ਨਾਮਜ਼ਦਗੀਆਂ ਦਾਖਲ ਕਰਨ ਦੀ, ਤੇ ਉਹਨੂੰ ਦੇਖ ਕੇ ਲੱਗਦਾ ਹੈ ਕਿ ਇਹ ਜਿਹੜੀਆਂ ਇਲੈਕਸ਼ਨਾਂ ਇਹ ਬੇਨਿਯਮੀਆਂ ਦਾ, ਧੱਕੇਸ਼ਾਹੀਆਂ ਦਾ ਉਹ ਪੰਦਰਾਂ ਅਕਤੂਬਰ ਨੂੰ ਜਿਹੜਾ ਉਹ ਕਾਇਮ ਕਰਨਗੇ, ਕਿਉਂਕਿ ਸਾਡੇ ਪੰਜਾਬ ਦੇ ਲੋਕੀ ਇੰਨੇ ਸਮਝਦਾਰ ਜ਼ਰੂਰ ਹੈ, ਸਾਡੇ ਚੋਣਾਂ ਵਾਲੇ ਦਿਨ ਵੀ ਕੋਈ ਮਾਮੂਲੀ ਤਲਖੀ ਤਾਂ ਕਈ ਥਾਵਾਂ ਤੇ ਹੋ ਜਾਂਦੀ ਹੈ, ਪਰ ਉਦੋਂ ਵੀ ਮੇਜਰ ਘਟਨਾਵਾਂ ਸਾਡੇ ਪੰਚਾਇਤ ਇਲੈਕਸ਼ਨਾਂ ਵਿੱਚ ਹਮੇਸ਼ਾ ਨਹੀਂ ਹੁੰਦੀਆਂ। ਪਰ ਹੁਣ ਹਾਲੇ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ ਕਿ ਸਾਰੇ ਪੰਜਾਬ ਤੋਂ ਸਾਰਾ ਦਿਨ ਅਸੀਂ ਫੋਨ ਸੁਣਦੇ ਥੱਕ ਜਾਂਦੇ ਹਾਂ ਕਿ ਸਾਡੇ ਉਮੀਦਵਾਰਾਂ ਦੇ ਕਾਗਜ਼ ਪਾੜ ਦਿੱਤੇ, ਸਾਨੂੰ ਐਨਓਸੀ ਦੇਣ ਤੋਂ ਮਨਾ ਕਰ ਦਿੱਤਾ, ਸਾਡੇ ਚੁੱਲ੍ਹਾ ਟੈਕਸ ਦੀ ਰਸੀਦ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ, ਸਾਨੂੰ ਪੁਲਿਸ ਦਾ ਕੋਈ ਅਫਸਰ ਆ ਕੇ ਧਮਕਾ ਰਿਹਾ, ਸਾਨੂੰ ਹੋਰ ਕਿਸੇ ਤਰੀਕੇ ਜਿਹੜੀ ਹੈ ਐਮਐਲਏ ਵੱਲੋਂ ਧਮਕਾਇਆ ਜਾ ਰਿਹਾ। ਔਰ ਇੱਥੋਂ ਤੱਕ ਵੀ ਹੈ ਕਿ ਮੁੱਖ ਮੰਤਰੀ ਸਾਹਿਬ ਤੇ ਕੋਈ ਹੋਰ ਹੀ ਸੂਬੇ ਦੇ ਲੋਕਾਂ ਨੂੰ ਸੁਨੇਹਾ ਦਿੰਦੇ ਸੀ, ਤੇ ਇਹਨਾਂ ਦੇ ਐਮਐਲਏ ਸਟੇਜਾਂ ਦੇ ਉੱਤੇ ਚੜ੍ਹ ਕੇ ਜਿਹੜੇ ਕਹਿੰਦੇ ਆ ਕਿ ਆਹ ਬੰਦਾ ਐਮਐਲਏ ਬਣੇਗਾ, ਸਾਡਾ ਸਰਪੰਚ ਬਣੇਗਾ, ਦੇਖਦੇ ਆ ਇਹਨੂੰ ਕੌਣ ਜਿਹੜਾ ਸਰਪੰਚ ਬਣਨ ਤੋਂ ਰੋਕਦਾ। ਇਹ ਵੀ ਜਿਹੜੀ ਹੈ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਜੈਤੋ ਹਲਕੇ ਦੇ ਵਿੱਚ ਅਮੋਲਕ ਸਿੰਘ ਨਾਮ ਦਾ ਇਹਨਾਂ ਦਾ ਐਮਐਲਏ ਆ, ਉਹਨੇ ਇਹ ਵੀ ਧਮਕੀ ਜਿਹੜੀ ਹੈ ਸਟੇਜ ਦੇ ਉੱਤੇ ਸ਼ਰੇਆਮ ਕਰਕੇ ਦਿਖਾ ਦਿੱਤੀ। ਇਲੈਕਸ਼ਨ ਕਮਿਸ਼ਨ ਦਾ ਮੈਂ ਧੰਨਵਾਦੀ ਹਾਂ, ਬੜੇ ਚੰਗੇ ਨੇਕ ਅਫਸਰ ਨੇ ਰਾਜ ਕਮਲ ਚੌਧਰੀ ਜੀ, ਔਰ ਉਹਨਾਂ ਨੇ ਕੋਈ ਚੰਗੇ ਪ੍ਰਭਾਵ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਨਾਮਜ਼ਦਗੀ ਪੱਤਰ ਲੋਕਾਂ ਦੇ ਰੱਦ ਨਾ ਹੋਣ, ਉਹਦੇ ਵਾਸਤੇ ਜਿਹੜਾ ਐਮਐਲਏ ਦੀਆਂ ਹਦਾਇਤਾਂ ਦੇ ਉੱਤੇ, ਮੰਤਰੀਆਂ ਦੀਆਂ ਹਦਾਇਤਾਂ ਦੇ ਉੱਤੇ ਜਿਹੜੇ ਘਟੀਆ ਹੱਥਕੰਡੇ ਥੱਲੇ ਵਰਤੇ ਜਾਂਦੇ ਸੀ ਵੀ ਐਨਓਸੀ ਨਹੀਂ ਦੇਣੀ, ਨੋ ਡਿਊਜ਼ ਦਾ ਸਰਟੀਫਿਕੇਟ ਨਹੀਂ ਦੇਣਾ, ਚੁੱਲ੍ਹਾ ਟੈਕਸ ਨਹੀਂ ਦੇਣਾ, ਬਹੁਤ ਹੀ ਤਰਸਯੋਗ ਹਾਲਤ ਹੈ। ਔਰ ਅੱਜ ਅਸੀਂ ਇੱਕ ਵਿਸਥਾਰ ਦੇ ਵਿੱਚ ਜਿਹੜੀ ਚਿੱਠੀ ਹੈ ਉਹ ਜਿਹੜੇ ਸਾਡੇ ਸੂਬੇ ਦੇ ਚੋਣ ਕਮਿਸ਼ਨਰ ਨੇ ਉਹਨਾਂ ਨੂੰ ਅੱਜ ਅਸੀਂ ਲਿਖੀ ਹੈ।
ਇੱਕ ਤਾਂ ਇਹ ਹੈ ਕਿ ਪਹਿਲਾਂ ਕਾਂਗਰਸ ਨੇ ਵੀ ਪਿਛਲੀ ਵਾਰੀ ਚੋਣਾਂ ਦੇ ਵਿੱਚ ਧਾਂਦਲੀਆਂ ਕਰਨ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਮੈਂ ਕੁਦਰਤੀ ਪਿਛਲਾ ਡਾਟਾ ਦੇਖ ਰਿਹਾ ਸੀ, ਆ ਤੁਹਾਡੀਆਂ ਹੀ ਅਖਬਾਰਾਂ ਦੀਆਂ ਰਿਪੋਰਟਿੰਗ ਹੋਈਆਂ ਹੋਈਆਂ, ਤੇ ਉਦੋਂ ਵੀ ਜਿਹੜਾ ਚੁੱਲ੍ਹਾ ਟੈਕਸ ਹੈ, ਇੱਕ ਬੜਾ ਪੁਰਾਣਾ ਜਿਹਾ ਟੈਕਸ ਹੈ, ਸੱਤ ਰੁਪਈਏ ਸਾਲ ਦਾ ਲੱਗਦਾ, ਪੰਜ ਸਾਲਾਂ ਦਾ ਪੈਂਤੀ ਰੁਪਏ ਦਾ ਟੈਕਸ ਹੈ। ਔਰ ਵੈਸੇ ਤੇ ਜੋ ਮੈਨੂੰ ਲੱਗਦਾ ਕਿ ਅਬੋਲਿਸ਼ ਹੋ ਚੁੱਕਿਆ ਬੜੀ ਦੇਰ ਦਾ, ਔਰ ਕੋਈ ਇਸ ਟੈਕਸ ਦੀ ਰੈਗੂਲਰ ਰਿਕਵਰੀ ਦਾ ਸਿਸਟਮ ਨਹੀਂ ਹੈ, ਕੋਈ ਜਿਹੜਾ ਪੰਚਾਇਤੀ ਵਿਭਾਗ ਕੋਲੇ ਰਿਕਾਰਡ ਨਹੀਂ ਹੈ ਕਿ ਉਹ ਦੱਸ ਸਕਣ ਕਿ ਕਿਹੜੇ ਪਿੰਡ ਦੀ ਕਿੰਨੀ ਰਿਕਵਰੀ ਆ ਚੁੱਕੀ ਹੈ ਤੇ ਕਿੰਨੀ ਰਿਕਵਰੀ ਪੈਂਡਿੰਗ ਹੈ। ਕਦੀ ਕਿਸੇ ਡਿਫਾਲਟਰ ਨੂੰ ਕੋਈ ਨੋਟਿਸ ਨਹੀਂ ਦਿੱਤਾ ਜਾਂਦਾ, ਕਿਉਂਕਿ ਇੱਕ ਘਰ ਚੋਂ ਸੱਤ ਰੁਪਏ ਜੇ ਤੁਸੀਂ ਲੈਣੇ ਆ ਤੇ ਸੌ ਡੇਢ ਸੌ ਪਿੰਡ ਦੀ ਆਬਾਦੀ ਦਾ ਵੀ ਜੇ ਤੁਹਾਡਾ ਕੋਈ ਪਿੰਡ ਹੈ ਛੋਟਾ, ਛੋਟੇ ਪਿੰਡਾਂ 'ਚ ਇੰਨੇ ਕੁ ਘਰ ਹੁੰਦੇ ਆ, ਵੱਡੇ 'ਚ ਚਲੋ ਜ਼ਿਆਦਾ ਹੋ ਜਾਣਗੇ, ਤੇ ਇਹ ਤੇ ਸਾਰੇ ਇਕੱਠੇ ਕਰਕੇ ਸੱਤ ਅੱਠ ਸੌ ਰੁਪਈਆ ਤੇ ਮੁਲਾਜ਼ਮ ਦੀ ਤਨਖਾਹ ਨਹੀਂ ਪੂਰੀ ਹੁੰਦੀ ਜਿੰਨੇ ਰਿਕਵਰੀ ਕਰਨੀ ਹੁੰਦੀ ਹੈ। ਪਰ ਇਸ ਟੈਕਸ ਨੂੰ ਆਧਾਰ ਬਣਾ ਕੇ ਨੁਕਸਾਨ ਡੈਮੋਕ੍ਰੇਸੀ ਦਾ ਕਿੱਡਾ ਵੱਡਾ ਕੀਤਾ ਜਾਂਦਾ ਕਿ ਜਿਹੜਾ ਪਿਛਲੇ ਸਾਲ ਦਾ ਦੋ ਹਜ਼ਾਰ ਅਠਾਰਾਂ ਦਾ ਪੰਚਾਇਤ ਚੋਣ ਦਾ ਅੰਕੜਾ, ਕਾਂਗਰਸ ਵਾਲੇ ਅੱਜ ਬੜਾ ਰੌਲਾ ਪਾਉਂਦੇ ਆ, ਮੈਂ ਉਹਨਾਂ ਨੂੰ ਉਹਨਾਂ ਦਾ ਵੀ ਸ਼ੀਸ਼ਾ ਦਿਖਾਉਣ ਲੱਗਿਆ ਕਿ ਉਣੰਜਾ ਹਜ਼ਾਰ ਸਰਪੰਚੀ ਦੀਆਂ ਨੋਮੀਨੇਸ਼ਨਾਂ ਉਹਨਾਂ ਦੇ ਟਾਈਮ ਦੇ ਉੱਤੇ ਫਾਈਲ ਹੋਈਆਂ ਸੀ, ਤੇ ਉਹਦੇ ਵਿੱਚੋਂ ਜਦੋਂ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੋਈ ਤੇ ਆ ਇਸੇ ਚੀਜ਼ ਨੂੰ ਆਧਾਰ ਬਣਾ ਕੇ ਅੱਜ ਜਿਹੜਾ ਚੁੱਲ੍ਹਾ ਟੈਕਸ ਹੈ ਤੇ ਨੋ ਡਿਊਜ਼, ਤੇ ਅਠਾਈ ਹਜ਼ਾਰ ਬਾਕੀ ਰਹਿ ਗਏ ਸੀ, ਇੱਕੀ ਹਜ਼ਾਰ ਦੇ ਨੋਮੀਨੇਸ਼ਨ ਉਣੰਜਾ ਹਜ਼ਾਰ ਦੇ ਵਿੱਚੋਂ ਰੱਦ ਹੋ ਗਏ ਸੀ ਉਸ ਵੇਲੇ ਦੋ ਹਜ਼ਾਰ ਅਠਾਰਾਂ ਦੇ ਵਿੱਚ। ਜਿਹੜੇ ਅੱਜ ਵੱਡੀਆਂ ਵੱਡੀਆਂ ਗੱਲਾਂ ਕਾਂਗਰਸ ਪਾਰਟੀ ਕਰਦੀ ਹੈ, ਇਹ ਉਹਨਾਂ ਦਾ ਆਪਣਾ ਟਰੈਕ ਰਿਕਾਰਡ ਹੈ। ਔਰ ਪੰਚਾਇਤ ਮੈਂਬਰਾਂ ਦੇ ਇੱਕ ਲੱਖ ਪੈਂਹਠ ਹਜ਼ਾਰ ਨੋਮੀਨੇਸ਼ਨ ਫਾਈਲ ਹੋਏ ਸੀ, ਤੇ ਜਦੋਂ ਪੜਤਾਲ ਹੋਈ ਸੀ ਨਾਮਜ਼ਦਗੀ ਪੱਤਰਾਂ ਦੀ ਤੇ ਪੈਂਹਠ ਹਜ਼ਾਰ ਜਿਹੜਾ ਰਿਜੈਕਟ ਹੋ ਗਿਆ ਸੀ, ਇਕੱਲਾ ਇੱਕ ਲੱਖ ਬਾਕੀ ਬਚਿਆ ਸੀ, ਸੱਠ ਚਾਲੀ ਦੀ ਰੇਸ਼ੋ ਨਾਲ। ਤੇ ਇਹ ਜਿਹੜਾ ਟੈਕਸ ਹੈ ਸੱਤ ਰੁਪਏ ਦਾ ਸਾਲ ਦਾ, ਇਹ ਕਿੱਡਾ ਵੱਡਾ ਡੈਮੋਕ੍ਰੇਸੀ ਨੂੰ ਖੋਰਾ ਲਾ ਰਿਹਾ। ਮੈਂ ਕਹਿ ਰਿਹਾ ਕਿ ਧਰਾਤਲ ਦੇ ਉੱਤੇ ਡੈਮੋਕ੍ਰੇਸੀ ਨੂੰ ਖਤਮ ਕਰ ਰਿਹਾ। ਤੇ ਇਸ ਕਰਕੇ ਇੱਕ ਤਾਂ ਅੱਜ ਸਾਡੀ ਸਪੈਸ਼ਲ ਅਸੀਂ ਅਪੀਲ ਕੀਤੀ ਹੈ ਜਿਹੜੇ ਸਾਡੇ ਚੋਣ ਕਮਿਸ਼ਨਰ ਨੇ ਰਾਜ ਕਮਲ ਜੀ, ਕਿ ਤੁਸੀਂ ਕੋਸ਼ਿਸ਼ ਕੀਤੀ ਹੈ, ਤੁਸੀਂ ਐਫੀਡੇਵਿਟ ਵੀ ਦਿੱਤਾ, ਪਰ ਸਾਨੂੰ ਪਤਾ ਕਿ ਇੱਕ ਹਥਿਆਰ ਹੁੰਦਾ ਰਿਟਰਨਿੰਗ ਅਫਸਰ ਕੋਲੇ ਬੜਾ ਵੱਡਾ ਕਿ ਮੈਂ ਤਾਂ ਇਹਨੂੰ ਰਿਜੈਕਟ ਕਰਨਾ ਜੀ, ਤੁਸੀਂ ਬਾਅਦ ਚ ਅਦਾਲਤ ਜਾ ਕੇ ਜੋ ਮਰਜ਼ੀ ਕਰ ਲਓ। ਤੇ ਅਦਾਲਤਾਂ 'ਚ ਵਿਚਾਰੇ ਗਰੀਬ ਬੰਦੇ ਨੇ ਕੀ ਜਾਣਾ ਹੁੰਦਾ, ਲੱਖਾਂ ਰੁਪਏ ਅਦਾਲਤਾਂ 'ਚ ਜਾ ਕੇ ਲੱਗਦੇ ਆ।
ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨੂੰ ਜਿਹੜਾ ਚੁੱਲ੍ਹਾ ਟੈਕਸ ਨੂੰ ਜਾਂ ਐਨਓਸੀ ਨੂੰ ਆਧਾਰ ਬਣਾ ਕੇ ਇੱਕ ਡਾਇਰੈਕਸ਼ਨ ਇਸ਼ੂ ਕੀਤੀ ਜਾਵੇ ਕਿ ਇਹਦੇ ਆਧਾਰ ਦੇ ਉੱਤੇ ਕੋਈ ਵੀ ਰਿਟਰਨਿੰਗ ਅਫਸਰ ਕਿਸੇ ਦੇ ਨਾਮਜ਼ਦਗੀ ਪੱਤਰ ਰੱਦ ਨਾ ਕਰੇ, ਜੇ ਡੈਮੋਕ੍ਰੇਸੀ ਨੂੰ ਬਚਾਉਣਾ। ਤੇ ਇੱਕੋ ਇੱਕ ਅਲਟਰਨੇਟਿਵ ਹੈ ਕਿ ਇਸ ਦੇ ਆਧਾਰ ਦੇ ਉੱਤੇ, ਕਿਉਂਕਿ ਇਹ ਦਿੱਤਾ ਹੀ ਨਹੀਂ ਜਾ ਰਿਹਾ ਦੂਜੀ ਪਾਰਟੀ ਨੂੰ ਤੇ ਨਾ ਇਹਦੀ ਕੋਈ ਬਹੁਤੀ ਵੱਡੀ ਵੈਲਿਊ ਹੈ, ਜਿਵੇਂ ਮੈਂ ਸਮਝਾਇਆ ਤੁਹਾਨੂੰ। ਇਸ ਕਰਕੇ ਅਸੀਂ ਕਮਿਸ਼ਨ ਨੂੰ ਕਿਹਾ ਕਿ ਇਹ ਅਸੂਲ ਬਣਾ ਦਿਓ, ਰੂਲ ਬਣਾ ਦਿਓ, ਡਾਇਰੈਕਸ਼ਨ ਦੇ ਦਿਓ ਕਿ ਕੋਈ ਵੀ ਸੂਬੇ ਦੇ ਵਿੱਚ ਨਾਮਜ਼ਦਗੀ ਪੱਤਰ ਜਿਹੜਾ ਉਹਨੂੰ ਚੁੱਲ੍ਹਾ ਟੈਕਸ ਜਾਂ ਨੋ ਡਿਊ ਦੇ ਆਧਾਰ ਦੇ ਉੱਤੇ ਰੱਦ ਨਾ ਕੀਤਾ ਜਾਵੇ। ਦੂਜੀ ਗੱਲ ਕਿ ਜੇ ਕਿਤੇ ਰਿਟਰਨਿੰਗ ਅਫਸਰ ਸਾਹਿਬਾਨ ਨੂੰ ਲੱਗਦਾ ਕਿ ਕਿਸੇ ਦੇ ਵਿੱਚ ਕੋਈ ਇਹਦੇ ਵਿੱਚ ਉਹ ਕੋਈ ਐਕਸ਼ਨ ਲੈਣਾ ਚਾਹੁੰਦੇ ਆ ਤੇ ਉਹਨਾਂ ਦੇ ਪੱਧਰ ਤੇ ਨਾ ਲਿਆ ਜਾਵੇ, ਪਹਿਲਾਂ ਕਮਿਸ਼ਨ ਉਹਦੀ ਇੰਡੀਪੈਂਡੈਂਟ ਸੁਣਵਾਈ ਜਿਹੜੀ ਆ ਆਪਣੇ ਪੱਧਰ ਦੇ ਉੱਤੇ ਕਰੇ। ਉਹ ਸਿਸਟਮ ਕਮਿਸ਼ਨ ਆਪਣਾ ਇਵਾਲਵ ਕਰ ਲਵੇ ਕਿ ਪਹਿਲਾਂ ਅਗਾਊਂ ਪ੍ਰਵਾਨਗੀ ਕਮਿਸ਼ਨ ਦੀ ਹੋਵੇ, ਕਿਉਂਕਿ ਇੱਕ ਵਾਰੀ ਤੁਸੀਂ ਰੱਦ ਕਰ ਦਿੱਤਾ ਫਿਰ ਤਾਂ ਅਦਾਲਤਾਂ 'ਚ ਪੰਜ ਸਾਲ ਧੱਕੇ ਖਾਣ ਵਾਲੀ ਗੱਲ ਆ, ਉਹਦਾ ਹੱਕ ਹੀ ਖਤਮ ਹੋ ਜਾਂਦਾ ਲੜਨ ਦਾ। ਇਸ ਕਰਕੇ ਜੇ ਸੁਧਾਰ ਵਾਕਈ ਅਸੀਂ ਜਿਹੜੀ ਸਭ ਤੋਂ ਵੱਡੀ ਸੰਸਥਾ ਸਾਡੀ ਜੜ੍ਹ ਹੈ ਜਿਹੜੀ ਡੈਮੋਕ੍ਰੇਸੀ ਦੀ, ਉਹ ਪੰਚਾਇਤ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਕਮਿਸ਼ਨ ਅਸੂਲ ਬਣਾ ਦੇਵੇ ਕਿ ਕੋਈ ਨਾਮਜ਼ਦਗੀ ਪੱਤਰ ਇਹਦੇ ਆਧਾਰ ਦੇ ਉੱਤੇ ਰੱਦ ਨਾ ਹੋਵੇ। ਜੇ ਕੋਈ ਰਿਟਰਨਿੰਗ ਅਫਸਰ ਚਾਹੁੰਦਾ ਕਿ ਨਹੀਂ ਇਹ ਗਲਤ ਹੈ, ਤੇ ਉਹ ਪਹਿਲਾਂ ਕਮਿਸ਼ਨ ਨੂੰ ਫਾਰਵਰਡ ਕਰੇ, ਕਮਿਸ਼ਨ ਚੰਗੀ ਤਰ੍ਹਾਂ ਨਾਲ ਸਾਰੀ ਚੀਜ਼ ਨਿਰਪੱਖ ਤੌਰ ਤੇ ਦੇਖ ਲਵੇ ਤੇ ਫਿਰ ਉਹਦੇ ਦੇ ਉੱਤੇ ਜਿਹੜੀ ਅਗਲੀ ਕੋਈ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਦਰਵਾਈਜ਼ ਨਹੀਂ ਤਾਂ ਜੋ ਕਾਂਗਰਸ ਨੇ ਇਤਿਹਾਸ ਪਿਛਲੀ ਵਾਰੀ ਰਚਿਆ ਸੀ, ਸੇਮ ਇਤਿਹਾਸ ਜਿਹੜਾ ਉਸ ਤੋਂ ਵੀ ਵੱਧ, ਕਿਉਂਕਿ ਸਰਕਾਰ ਤਾਂ ਰਿਜ਼ਲਟ ਦਿਖਾਉਣਾ ਚਾਹੁੰਦੀ ਹੈ ਕਿ ਸਾਡੇ ਸਰਪੰਚ ਬਣ ਗਏ, ਉਹ ਦੂਜਿਆਂ ਦੇ ਹਰਾ ਕੇ ਹੀ ਇਸ ਤਰੀਕੇ ਨਾਮਜ਼ਦਗੀ ਰੱਦ ਕਰਕੇ ਹੀ ਹੋ ਸਕਦੇ ਆ। ਦੂਜੀ ਅਸੀਂ ਜਿਹੜੀ ਕਮਿਸ਼ਨ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਨਾਮਜ਼ਦਗੀ ਪੱਤਰ ਦੀ ਪ੍ਰਕਿਰਿਆ, ਕਿਉਂਕਿ ਵੋਟਾਂ ਵਾਲੇ ਕੰਮ ਤੇ ਤਾਂ ਅਸੀਂ ਤੁਹਾਡੇ ਕੋਲੇ ਬਾਅਦ ਚ ਆਵਾਂਗੇ, ਉਹ ਹਾਲੇ ਬਾਅਦ ਚ ਆਉਣੀਆਂ ਸਟੇਜਾਂ ਕਈ ਆਉਣੀਆਂ। ਨਾਮਜ਼ਦਗੀ ਪੱਤਰਾਂ ਦੀ ਜਿਹੜੀ ਪ੍ਰਕਿਰਿਆ, ਉਹਦੀ ਸਾਰੀ ਦੀ ਸਾਰੀ ਪ੍ਰਕਿਰਿਆ ਜਿਹੜੀ ਆ ਉਹਦੀ ਵੀਡੀਓਗ੍ਰਾਫੀ ਹੋਵੇ, ਤਾਂ ਜੋ ਸਾਰੀ ਚੀਜ਼ ਜਿਹੜੀ ਆ ਉੱਥੇ ਕੀ ਵਾਪਰਿਆ ਉਹਨੂੰ ਸਾਰੇ ਨੂੰ ਜਿਹੜੀ ਹੈਗੀ ਆ ਕੱਲ੍ਹ ਨੂੰ ਕੋਈ ਚੈਲੰਜ ਕਰਨਾ ਚਾਹਵੇ ਤਾਂ ਉਹ ਸਬੂਤ ਜਿਹੜਾ ਉਹ ਕਮਿਸ਼ਨ ਦੀ ਵੀਡੀਓਗ੍ਰਾਫੀ ਹੋਏਗੀ। ਇਸ ਕਰਕੇ ਕਮਿਸ਼ਨ ਨੂੰ ਬੇਨਤੀ ਹੈ ਕਿ ਆਪ ਆਪਣੇ ਪੱਧਰ ਦੇ ਉੱਤੇ ਸਾਰੇ ਜਿਹੜੇ ਰਿਟਰਨਿੰਗ ਅਫਸਰ ਦੀ ਪ੍ਰਕਿਰਿਆ ਉਹਨੂੰ ਵੀਡੀਓ ਦਫ਼ਤਰ ਦੇ ਵਿੱਚ ਸਾਰੇ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਕੀਤੀ ਜਾਵੇ।